ਤਾਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ Viral ਹੋ ਰਹੀ ਹੈ, ਜਿੱਥੇ ਲਾੜੇ ਉੱਤੇ ਨੋਟਾਂ ਦੀ ਬਰਸਾਤ ਹੋ ਰਹੀ ਹੈ। ਦਾਜ ਦੇ ਨਾਮ ਉੱਤੇ ਲਾੜੇ ਨੂੰ ਦੋ ਕਰੋੜ ਛਪੰਜਾ ਲੱਖ ਦੀ ਰਕਮ ਤੱਕ ਮਿਲੀ ਹੈ। ਇੰਨਾ ਹੀ ਨਹੀਂ, ਉਸ ਨੂੰ ਉਸ ਦੀ ਮਨਪਸੰਦ ਗੱਡੀ ਵੀ ਮਿਲੀ ਹੈ, ਜਿਸ ਦੀ ਕੀਮਤ ਪਚੱਤਰ ਲੱਖ ਰੁਪਏ ਦੱਸੀ ਜਾ ਰਹੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਵਿਆਹਾਂ ਦਾ ਸੀਜ਼ਨ ਹੈ ਤੇ ਇਸ ਦੌਰਾਨ ਇੱਕ ਵਿਆਹ ਸਮਾਗਮ ਦੀ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਉੱਤੇ ਕਾਫੀ ਜ਼ਿਆਦਾ Viral ਹੋ ਰਹੀ ਹੈ ਅਤੇ ਇਹ ਵੀਡੀਓ ਨੂੰ ਦੇਖ ਕੇ ਹਰ ਕੋਈ ਹੈਰਾਨ ਹੋ ਰਿਹਾ ਹੈ ਕਿ ਕਿਸ ਤਰ੍ਹਾਂ ਕੋਈ ਇੰਨਾ ਜ਼ਿਆਦਾ ਮਿਹਰਬਾਨ ਕਿਵੇਂ ਹੋ ਸਕਦਾ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਸਿਰਫ ਦੁਲਹੇ ਉੱਤੇ ਮਿਹਰਬਾਨ ਨਹੀਂ ਹੋਏ, ਬਲਕਿ ਜੋ ਨਿਕਾਹ ਕਰਨ ਆਇਆ ਸੀ ਕਾਜ਼ੀ, ਉਸ ਨੂੰ ਵੀ ਗਿਆਰਾਂ ਲੱਖ ਰੁਪਏ ਦਿੱਤੇ ਗਏ ਨੇ। ਇੱਥੋਂ ਤੱਕ ਕਿ ਜੋ ਜੁੱਤਾ ਚੁਰਾਈ ਦੀ ਰਸਮ ਹੁੰਦੀ ਹੈ, ਉੱਥੇ ਹੀ ਲਾੜੀ ਦੀ ਭੈਣਾਂ ਨੂੰ ਗਿਆਰਾਂ ਲੱਖ ਰੁਪਏ ਦਿੱਤੇ ਗਏ ਨੇ। ਇੱਥੋਂ ਤੱਕ ਕਿ ਲਾੜੀ ਦੇ ਘਰ ਵਾਲਿਆਂ ਵੱਲੋਂ ਮਸਜਿਦ ਨੂੰ ਵੀ ਅੱਠ ਲੱਖ ਰੁਪਏ ਦਾਨ ਦਿੱਤੇ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਵਿਆਹ ਸਮਾਗਮ ਜਿਹੜਾ ਇੱਕ ਰਿਜ਼ੋਰਟ ਦੇ ਵਿੱਚ ਰੱਖਿਆ ਗਿਆ ਸੀਗਾ, ਜਿਸ ਦੇ ਵਿੱਚ ਜਿਹੜੇ ਕਈ ਲੋਕ ਪਹੁੰਚੇ ਹੋਏ ਸੀ ਅਤੇ ਉਹਨਾਂ ਦੇ ਵਿੱਚੋਂ ਇੱਕ ਸ਼ਖਸ ਵੱਲੋਂ ਇਹ ਵੀਡੀਓ ਬਣਾ ਲਿੱਤੀ ਜਾਂਦੀ ਹੈ ਤੇ ਸੋਸ਼ਲ ਮੀਡੀਆ ਉੱਤੇ ਚਾੜ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਇਹ ਵੀਡੀਓ ਜਿਹੜੀ ਹੈ ਅੱਗ ਦੇ ਵਾਂਗ Viral ਹੋ ਰਹੀ ਹੈ। ਤੁਸੀਂ ਤਸਵੀਰਾਂ ਦੇ ਵਿੱਚ ਇਹ ਵੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਸੂਟਕੇਸ ਦਿਖਾਈ ਦੇ ਰਹੇ ਨੇ। ਇਸ ਸੂਟਕੇਸ ਦੇ ਵਿੱਚ ਕੱਪੜੇ ਨਹੀਂ ਹੈ, ਬਲਕਿ ਨੋਟ ਹੀ ਨੋਟ ਭਰੇ ਹੋਏ ਨੇ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰ੍ਹਾਂ ਦਾ ਇਹ ਵਿਆਹ ਹੋਵੇਗਾ, ਕਿਸ ਤਰ੍ਹਾਂ ਜਿਹੜਾ ਇੱਕ ਪਿਓ ਹੈ ਉਹ ਮਿਹਰਬਾਨ ਹੋਇਆ ਪਿਆ ਹੈ। ਅਤੇ ਨਾਲ ਹੀ ਜੇ ਕਮੈਂਟਾਂ ਦੀ ਗੱਲ ਕੀਤੀ ਜਾਵੇ ਤੇ ਉਸ ਵੀਡੀਓ ਨੂੰ ਲੈ ਕੇ ਲੋਕਾਂ ਦੀ ਵੀ ਪ੍ਰਤੀਕਿਰਿਆਵਾਂ ਸਾਹਮਣੇ ਆ ਰਹੀਆਂ ਨੇ, ਜਿਸ ਦੇ ਵਿੱਚ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਇੰਨਾ ਪੈਸਾ ਕਿੱਥੋਂ ਆ ਸਕਦਾ ਹੈ, ਈਡੀ ਦੀ ਰੇਡ ਹੋਣੀ ਚਾਹੀਦੀ ਹੈ, ਇਸ ਸਾਰੇ ਮਾਮਲੇ ਬਾਬਤ ਪਤਾ ਹੋਣਾ ਚਾਹੀਦਾ ਕਿ ਪੈਸਾ ਕਿੱਥੋਂ ਆਇਆ, ਕਿੱਥੋਂ ਲਿਆਂਦਾ ਗਿਆ ਤੇ ਕਿਵੇਂ ਦਿੱਤਾ ਜਾ ਰਿਹਾ, ਇਸ ਪੂਰੇ ਬਾਬਤ ਜਾਂਚ ਹੋਣੀ ਚਾਹੀਦੀ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹਨਾਂ ਦੇ ਵਿੱਚੋਂ ਲਾੜਾ ਜਿਹੜਾ ਗਾਜ਼ੀਆਬਾਦ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਅਤੇ ਲਾੜੀ ਮੇਰਠ ਦੀ ਦੱਸੀ ਜਾ ਰਹੀ ਹੈ ਅਤੇ ਨਿਕਾਹ ਦੀ ਵੀਡੀਓ ਸੋਸ਼ਲ ਮੀਡੀਆ ਉੱਤੇ ਕਾਫੀ ਜ਼ਿਆਦਾ Viral ਹੋ ਰਹੀ ਹੈ ਅਤੇ Viral video Delhi Dehradun national highway ਦੀ ਦੱਸੀ ਜਾ ਰਹੀ ਹੈ। ਤਾਂ ਤੁਹਾਡਾ ਇਸ ਵੀਡੀਓ ਨੂੰ ਲੈ ਕੇ ਕੀ ਕੁਝ ਕਹਿਣਾ ਹੈ, ਸਾਂਝੀ ਕਰਿਓ ਰਾਏ। ਤਾਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ Viral ਹੋ ਰਹੀ ਹੈ, ਜਿੱਥੇ ਲਾੜੇ ਉੱਤੇ ਨੋਟਾਂ ਦੀ ਬਰਸਾਤ ਹੋ ਰਹੀ ਹੈ। ਦਾਜ ਦੇ ਨਾਮ ਉੱਤੇ ਲਾੜੇ ਨੂੰ ਦੋ ਕਰੋੜ ਛਪੰਜਾ ਲੱਖ ਦੀ ਰਕਮ ਤੱਕ ਮਿਲੀ ਹੈ। ਇੰਨਾ ਹੀ ਨਹੀਂ, ਉਸ ਨੂੰ ਉਸ ਦੀ ਮਨਪਸੰਦ ਗੱਡੀ ਵੀ ਮਿਲੀ ਹੈ, ਜਿਸ ਦੀ ਕੀਮਤ ਪਚੱਤਰ ਲੱਖ ਰੁਪਏ ਦੱਸੀ ਜਾ ਰਹੀ ਹੈ।
ਤੁਹਾਨੂੰ ਦੱਸ ਦਿੰਦੇ ਹਾਂ ਕਿ ਵਿਆਹਾਂ ਦਾ ਸੀਜ਼ਨ ਹੈ ਤੇ ਇਸ ਦੌਰਾਨ ਇੱਕ ਵਿਆਹ ਸਮਾਗਮ ਦੀ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਅਤੇ ਇਹ ਵੀਡੀਓ ਨੂੰ ਦੇਖ ਕੇ ਹਰ ਕੋਈ ਹੈਰਾਨ ਹੋ ਰਿਹਾ ਹੈ ਕਿ ਕਿਸ ਤਰ੍ਹਾਂ ਕੋਈ ਇੰਨਾ ਜ਼ਿਆਦਾ ਮਿਹਰਬਾਨ ਕਿਵੇਂ ਹੋ ਸਕਦਾ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਸਿਰਫ ਦੁਲਹੇ ਉੱਤੇ ਮਿਹਰਬਾਨ ਨਹੀਂ ਹੋਏ, ਬਲਕਿ ਜੋ ਨਿਕਾਹ ਕਰਨ ਆਇਆ ਸੀ ਕਾਜ਼ੀ, ਉਸ ਨੂੰ ਵੀ ਗਿਆਰਾਂ ਲੱਖ ਰੁਪਏ ਦਿੱਤੇ ਗਏ ਨੇ। ਇੱਥੋਂ ਤੱਕ ਕਿ ਜੋ ਜੁੱਤਾ ਚੁਰਾਈ ਦੀ ਰਸਮ ਹੁੰਦੀ ਹੈ, ਉੱਥੇ ਹੀ ਲਾੜੀ ਦੀ ਭੈਣਾਂ ਨੂੰ ਗਿਆਰਾਂ ਲੱਖ ਰੁਪਏ ਦਿੱਤੇ ਗਏ ਨੇ। ਇੱਥੋਂ ਤੱਕ ਕਿ ਲਾੜੀ ਦੇ ਘਰ ਵਾਲਿਆਂ ਵੱਲੋਂ ਮਸਜਿਦ ਨੂੰ ਵੀ ਅੱਠ ਲੱਖ ਰੁਪਏ ਦਾਨ ਦਿੱਤੇ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਵਿਆਹ ਸਮਾਗਮ ਜਿਹੜਾ ਇੱਕ ਰਿਜ਼ੋਰਟ ਦੇ ਵਿੱਚ ਰੱਖਿਆ ਗਿਆ ਸੀਗਾ, ਜਿਸ ਦੇ ਵਿੱਚ ਜਿਹੜੇ ਕਈ ਲੋਕ ਪਹੁੰਚੇ ਹੋਏ ਸੀ ਅਤੇ ਉਹਨਾਂ ਦੇ ਵਿੱਚੋਂ ਇੱਕ ਸ਼ਖਸ ਵੱਲੋਂ ਇਹ ਵੀਡੀਓ ਬਣਾ ਲਿੱਤੀ ਜਾਂਦੀ ਹੈ ਤੇ ਸੋਸ਼ਲ ਮੀਡੀਆ ਉੱਤੇ ਚਾੜ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਇਹ ਵੀਡੀਓ ਜਿਹੜੀ ਹੈ ਅੱਗ ਦੇ ਵਾਂਗ ਵਾਇਰਲ ਹੋ ਰਹੀ ਹੈ। ਤੁਸੀਂ ਤਸਵੀਰਾਂ ਦੇ ਵਿੱਚ ਇਹ ਵੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਸੂਟਕੇਸ ਦਿਖਾਈ ਦੇ ਰਹੇ ਨੇ। ਇਸ ਸੂਟਕੇਸ ਦੇ ਵਿੱਚ ਕੱਪੜੇ ਨਹੀਂ ਹੈ, ਬਲਕਿ ਨੋਟ ਹੀ ਨੋਟ ਭਰੇ ਹੋਏ ਨੇ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰ੍ਹਾਂ ਦਾ ਇਹ ਵਿਆਹ ਹੋਵੇਗਾ, ਕਿਸ ਤਰ੍ਹਾਂ ਜਿਹੜਾ ਇੱਕ ਪਿਓ ਹੈ ਉਹ ਮਿਹਰਬਾਨ ਹੋਇਆ ਪਿਆ ਹੈ। ਅਤੇ ਨਾਲ ਹੀ ਜੇ ਕਮੈਂਟਾਂ ਦੀ ਗੱਲ ਕੀਤੀ ਜਾਵੇ ਤੇ ਉਸ ਵੀਡੀਓ ਨੂੰ ਲੈ ਕੇ ਲੋਕਾਂ ਦੀ ਵੀ ਪ੍ਰਤੀਕਿਰਿਆਵਾਂ ਸਾਹਮਣੇ ਆ ਰਹੀਆਂ ਨੇ, ਜਿਸ ਦੇ ਵਿੱਚ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਇੰਨਾ ਪੈਸਾ ਕਿੱਥੋਂ ਆ ਸਕਦਾ ਹੈ, ਈਡੀ ਦੀ ਰੇਡ ਹੋਣੀ ਚਾਹੀਦੀ ਹੈ, ਇਸ ਸਾਰੇ ਮਾਮਲੇ ਬਾਬਤ ਪਤਾ ਹੋਣਾ ਚਾਹੀਦਾ ਕਿ ਇਹ ਪੈਸਾ ਕਿੱਥੋਂ ਆਇਆ, ਕਿੱਥੋਂ ਲਿਆਂਦਾ ਗਿਆ ਤੇ ਕਿਵੇਂ ਦਿੱਤਾ ਜਾ ਰਿਹਾ, ਇਸ ਪੂਰੇ ਬਾਬਤ ਤੇ ਜਾਂਚ ਹੋਣੀ ਚਾਹੀਦੀ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹਨਾਂ ਦੇ ਵਿੱਚੋਂ ਲਾੜਾ ਜਿਹੜਾ ਗਾਜ਼ੀਆਬਾਦ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਅਤੇ ਲਾੜੀ ਮੇਰਠ ਦੀ ਦੱਸੀ ਜਾ ਰਹੀ ਹੈ ਅਤੇ ਨਿਕਾਹ ਦੀ ਵੀਡੀਓ ਸੋਸ਼ਲ ਮੀਡੀਆ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਅਤੇ viral video Delhi Dehradun national highway ਦੀ ਦੱਸੀ ਜਾ ਰਹੀ ਹੈ। ਤਾਂ ਤੁਹਾਡਾ ਇਸ ਵੀਡੀਓ ਨੂੰ ਲੈ ਕੇ ਕੀ ਕੁਝ ਕਹਿਣਾ ਹੈ, ਸਾਂਝੀ ਕਰਿਓ ਰਾਏ।